ਜਵਾਰ ਸਰਕਾਰ ਵੱਲੋਂ ਜਿਹੜੀ ਚਲਾਈ ਗਈ ਆ ਮੁਹਿੰਮ ਜੁਧ ਨਸ਼ਾ ਵਿਰੋਧ ਇਹਦੇ ਤਹਿਤ ਜਿਹੜੇ ਕੱਲ ਸਾਡੇ ਐਸਐਸਪੀ ਮਾਨਯੋਗ ਐਸਐਸਪੀ ਸਾਹਿਬ ਏਡੀਜੀਪੀ ਸਾਹਿਬ ਡੀਆਈ ਸਾਹਿਬ ਦੀ ਰਹਿਮਾਈ ਹੇਠ ਅਸੀਂ ਇੱਥੇ ਸਰਚ ਆਪਰੇਸ਼ਨ ਕੀਤਾ ਸੀ ਕਸ ਆਪਰੇਸ਼ਨ ਉਹਦੇ ਵਿੱਚ ਕੱਲ ਸਾਨੂੰ ਬੜੀ ਟੰਗੀ ਕਾਮਯਾਬੀ ਮਿਲੀ ਕਮਰਸ਼ੀਅਲ ਕੁਆਂਟੀਟੀ ਦੇ ਵਿੱਚ ਅਸੀਂ ਇੱਕ ਪਰਚਾ ਦਰਜ ਕੀਤਾ ਜਿਹਦੇ ਵਿੱਚ ਅਸੀਂ 138 ਨੰਬਰ ਮਕਦਮਾ ਦਰਜ ਕਰਕੇ ਦੋ ਬੰਦੇ ਅਰੈਸਟ ਕੀਤੇ ਆ ਇਹਨਾਂ ਦੇ ਕੋਲੋਂ 268 ਗ੍ਰਾਮ ਹੀਰਨ ਰਿਕਵਰ ਹੋਈ ਹੈ ਨਾਲ ਇੱਕ ਬਿਨਾ ਨੰਬਰੀ ਮੋਟਰਸਾਈਕਲ ਮਿਲਿਆ ਨਾਲ ਹੀ ਇੱਕ ਕੱਲ ਅਸੀਂ ਇੱਕ ਸਨੇਚਰ ਜਿਹੜੇ ਸੀ ਸਨੇਚ ਕੀਤਾ ਸੀ ਉਹਨਾਂ ਨੇ ਇੱਕ ਮੋਬਾਈਲ ਉਹ ਫੜਿਆ ਬੰਦਾ ਉਹਦੇ ਵਿੱਚ ਇੱਕ ਬੰਦਾ ਫੜ ਲਿਆ ਦੋ ਜਿਹੜੇ ਉਹ ਭੱਜ ਗਏ ਸੀ ਉਹ ਅਸੀਂ ਲਾਮਜਦ ਕਰ ਲਿਆ ਉਹਦੇ ਵਿੱਚ ਮੋਬਾਈਲ ਜਿਹੜਾ ਸਨੇਚ ਕੀਤਾ ਸੀ ਉਹ ਸਾਡੇ ਨੂੰ ਰਿਕਵਰ ਹੋ ਗਿਆ ਤੇ ਨਾਲ ਇੱਕ ਮੋਟਰਸਾਈਕਲ ਮਿਲ ਗਈ ਹੈ ਮੇਨ ਜਿਹੜੀ ਹੈ ਇੱਕ ਹੋਰ ਜਿਹੜੀ ਸਾਡੀ ਮੇਨ ਤਗੜੀ ਰਿਕਵਰੀ ਹੋਈ ਆ ਉਹ ਸਾਡੇ ਕੋਲ 1000 ਕੈਪਸੂਲ ਤੇ 10000 ਜਿਹੜੀਆਂ ਗੋਲੀਆਂ ਉਹ ਅਸੀਂ ਰਿਕਵਰ ਕੀਤੀਆਂ ਹੈ ਇਹਦੇ ਵਿੱਚ ਟੋਟਲ ਸਾਡੇ ਕੋਲ 3 ਬੰਦੇ ਅਰੈਸਟ ਹੋਏ ਆ ਜਿਹੜਾ ਬੜਾ ਹਾਈ ਲੈਵਲ ਤੇ ਇਹ ਕੰਮ ਕਰਦੇ ਆ ਨਸ਼ੇ ਦਾ ਇਹ ਸਾਡੀ ਸਭ ਤੋਂ ਤਗੜੀ ਜਿਹੜੀ ਹੈ ਰਿਕਵਰੀ ਇਸ ਤੇ ਥਾਣੇ ਜੰਡਿਆਲੇ ਦੀ ਸੀਆਈਏ ਦੀ ਮਦਦ ਦੇ ਨਾਲ ਅਸੀਂ ਕੀਤੀ ਆ ਇਹ ਇਹਦੇ ਵਿੱਚ ਟੋਟਲ 11 ਕੁ ਹਜ਼ਾਰ ਸਾਨੂੰ ਗੋੜੀਆਂ ਤੇ ਕਸ਼ਮ ਰਿਕਵਰ ਸਨੈਚ ਕਿਹੜੀ ਜਗ੍ਹਾ ਹੋਈ ਸੀ ਇਹ ਸਨੈਚਿੰਗ ਇਥੇ ਜੰਡਿਆਲੇ ਦੇਵidasਪੁਰੇ ਹੋ ਰਹੀਆਂ ਇਹ ਮਿੱਥੋ ਇਹ ਗੋੜੀਆਂ ਦਾ ਆਪਣੇ ਸੀਆਈਏ ਨੇ ਫੜੀਆਂ ਇਹ ਸੀਆਈਏ ਬੰਡਾਲੇ ਬੰਡਾਲੇ ਲੱਗੇ ਮੈਡੀਕਲ ਸਟੋਰ ਹੈ ਕਿ ਕੋਈ ਨਹੀਂ ਨਹੀਂ ਵੈਸੇ ਸਾਰੇ ਸ਼ਾਲੇ ਜਿਹੜੇ ਨੇ ਇਹਦੇ ਬਾਅਦ ਵਿੱਚ ਕੋਈ ਸਖਸ਼ ਨਹੀਂ ਬਾਰਲੇ ਵੀ ਹੈ ਬਾਰਲੇ ਵੀ ਹੈਗੇ ਆ ਜੰਡਿਆਲੇ ਦੇ ਇੱਕ ਤਾਂ ਸਾਡੇ ਜਿਹੜੇ ਇਹਦੇ ਵਿੱਚ ਹੈਗੇ ਆ ਆਪਣਾ ਸ਼ੇਪੁਰ ਭੱਲੇ ਦਾ ਇਹ ਪੰਜ ਸਾਡੇ ਜੰਡਿਆਲੇ ਦੇ ਆ ਬਾਕੀ ਸਾਰੇ ਬਾਹਰ ਦੇ ਜਿਹੜੇ ਹੈ ਨਾਲੇ ਉਹ ਪ੍ਰੋਫੈਸ਼ਨਲ ਹੈਗੇ ਫੇੜੀ ਆਈ ਨਹੀਂ ਪ੍ਰੋਫੈਸ਼ਨਲ ਨਹੀਂ ਹੁੰਦਾ ਪ੍ਰੋਫੈਸ਼ਨਲ ਇੱਕ ਤੇ ਤਿੰਨ ਹਾਂਜੀ ਇੱਕ ਤੇ ਚਾਰ ਕਿ ਜਿਹੜਾ ਜਿਹੜਾ ਬੋਲਿਆ ਜਿਹੜਾ ਪਹਿਲਾਂ ਕਾਉਂਟ ਕਰਦਾ ਪਹਿਲਾਂ ਉਹ ਤੇ ਕਲੀਅਰ ਨਹੀਂ ਕਰਦਾ ਇਹ ਅਜੇ ਹੁਣ ਇਨਵੈਸਟੀਗੇਸ਼ਨ ਚੱਲ ਰਹੀ ਹੈ ਸਾਡਾ ਉੱਤੇ ਹੁਣ ਦੇਖਦੇ ਅੱਜ ਪੇਸ਼ ਕਰਕੇ ਰਿਮਾਂਡ ਲਵਾਵਾਂਗੇ ਉਹ ਤੋਂ ਬਾਅਦ ਫਿਰ ਸਾਰੀ ਗੱਲ ਕਲੀਅਰ ਹੋ ਗਈ ਉਹ ਤੁਹਾਨੂੰ ਲੇਟਰਾਂ ਸਾਰਾ ਦਸਤਾਵੇਜ਼ ਮੈਂ ਟੇਬਲ ਜਿਹੜੀ ਆਪਣੇ ਫੌਜੀਆਂ ਨੇ ਕਾਲਸ ਆਉਣੇ ਸੀ ਲੋਕਾਂ ਉਹਨਾਂ ਬਾਰੇ ਤਾਂ ਡਾਕਿ ਜਿਵੇਂ ਲੋਕ ਫੜੇ ਗਏ ਜਾਂ ਉਹਦੇ ਵਿੱਚ ਜੰਡਿਆਲੇ ਦੇ ਵਿੱਚ ਤਾਂ ਅਸੀਂ ਸਾਰੇ ਦੇ ਸਾਰੇ ਬੰਦੇ ਆਪਣੇ ਸਾਰਾ ਮੂ ਜਿਹੜਾ ਆਪਣਾ ਟ੍ਰੇਸ ਕਰ ਲਿਆ ਉਹਦੇ ਵਿੱਚ ਸਿਰਫ ਸਾਡੇ ਕੋਲ ਦੋ ਬੰਦੇ ਫੜਨ ਵਾਲੇ ਆ ਉਹ ਸਾਡੀ ਚੱਲ ਰਹੀਆਂ ਇਨਵੈਸਟੀਗੇਸ਼ਨ ਚੱਲ ਰਹੀ ਆ ਤੇ ਨਾਲ ਫਸ ਉਹਨਾਂ ਤੇ ਰੇਡ ਵੀ ਚੱਲਦੇ ਆ ਲੇਕਿਨ ਉਹਦੇ ਵਿੱਚ ਜਿੰਨੇ ਵੀ ਬੰਦੇ ਸਾਡੇ ਇੱਥੋਂ ਦੇ ਸੀ ਉਹ ਟੋਟਲ ਦੇ ਟੋਟਲ ਅਸੀਂ ਕਲੀਅਰ ਕਰਦੇ ਆ ਜੀ ਸਾਡੀ ਮੇਰੀ ਪਿਛਲੇ ਦਿਨਾਂ ਤੋਂ ਆਪਾਂ ਦੇ ਦੋ ਸੋਲਿਜਨ ਪਹਿਲਾਂ ਤੋਂ ਮਾਰਕੀਲ ਬਣੇ ਸੀ ਜਿਹੜਾ ਪਾਲਕੀ ਦੀ ਥਾਂ ਉਹ ਅਗਿਧਾਂ ਦੀ ਥਾਂ ਤੇ ਇਸ ਨੂੰ ਨਾ ਬੰਦ ਹੋ ਗਿਆ ਉਹ ਦੁਬਾਰਾ ਲੱਖਣਗੇ ਨਹੀਂ ਉਹ ਦੁਬਾਰਾ ਲਾਉਨੇ ਆ ਜੀ ਉਹ ਕੁਛ ਇਦਾਂ ਆ ਬੈ ਡਿਊਟੀਆਂ ਇੰਨੀਆਂ ਤਾਂ ਪੈ ਜਾਂਦੀਆਂ ਉਹਨੂੰ ਲੈਂਡ ਆਰਡਰ ਦੀ ਅੱਜ ਵੀ ਡਿਊਟੀ ਪੈ ਗਈ ਆ ਹੁਣ ਐਸਐਚਓ ਸਾਹਿਬ ਵੀ ਉੱਧਰ ਜਾ ਰਹੇ ਆ ਤੇ ਉਹ ਲਗਾਤਾਰ ਹੀ ਚਲਾਵਾਂਗੇ